ਹਾਂਜੀ, ਅੱਜ ਮੈਂ ਸਭ ਦੀ ਫੇਵਰੇਟ ਰੈਸਪੀ ਬਣਾਈ ਹੈ ਭਿੰਡੀ। ਔਰ ਤੁਸੀਂ ਦੇਖ ਸਕਦੇ ਹੋ ਕਿ ਭਿੰਡੀ ਕਿੰਨੀ ਵਧੀਆ ਲੱਗ ਰਹੀ ਹੈ, ਕਿੰਨੀ ਮਜ਼ੇ ਵਾਲੀ ਲੱਗ ਰਹੀ ਹੈ। ਦਿਲ ਕਰਦਾ ਕਿ ਹੁਣੇ ਫਟਾਫਟ ਖਾਈਏ ਤੇ ਫ੍ਰੀ ਹੋਈਏ। ਬਟ ਅੱਜ ਕੱਲ੍ਹ ਦੇਖੋ, ਭਿੰਡੀ ਬਹੁਤ ਹੀ ਹਰੀ ਹਰੀ, ਗ੍ਰੀਨ ਗ੍ਰੀਨ ਆ ਰਹੀ ਹੈ। ਔਰ ਤੁਸੀਂ ਦੇਖਣਾ ਕਿ ਜਿਹੜੀ ਗਰਮੀ ਦੀ ਭਿੰਡੀ ਹੁੰਦੀ ਹੈ, ਥੋੜੀ ਮੁਰਝਾਈ ਹੁੰਦੀ ਹੈ ਔਰ ਕਾਲੀ ਕਾਲੀ ਹੁੰਦੀ ਹੈ, ਪਰ ਅੱਜ ਕੱਲ੍ਹ ਇੰਨੀ ਗ੍ਰੀਨ ਭਿੰਡੀ ਆ ਰਹੀ ਹੈ ਨਾ, ਮੈਨੂੰ ਬਹੁਤ ਹੀ ਵਧੀਆ ਲੱਗੀ ਤੇ ਮੈਂ ਮਾਰਕੀਟ ਤੋਂ ਲੈ ਕੇ ਆਈ ਹਾਂ। ਮੈਂ ਕਿਹਾ ਤੁਹਾਡੇ ਨਾਲ ਅੱਜ ਮੈਂ ਰੈਸਪੀ ਸ਼ੇਅਰ ਕਰਦੀ ਹਾਂ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਵੈਸੇ ਵੀ ਭਿੰਡੀ ਜਿਹੜੀ ਹੈ ਸਭ ਦੀ ਫੇਵਰੇਟ ਹੈ, ਵੱਡੇ ਛੋਟੇ ਸਭ ਖੁਸ਼ ਹੋ ਕੇ ਖਾਂਦੇ ਨੇ ਔਰ ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਹੁੰਦੀ ਹੈ। ਇਹਦੇ ਨਾਲ ਪਰੌਂਠੀਆਂ ਬੱਚਿਆਂ ਨੂੰ ਬਣਾ ਕੇ ਦਿਓ, ਪੂੜੀ ਦਿਓ, ਫੁਲਕਾ ਦਿਓ, ਬਹੁਤ ਖੁਸ਼ ਹੋਣਗੇ ਖਾ ਕੇ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਚਲੋ ਜੀ, ਸਟਾਰਟ ਕਰਦੇ ਹਾਂ ਰੈਸਪੀ ਬਣਾਉਣੀ। ਔਰ ਇੱਕ ਇੱਕ ਸਟੈਪ ਨੂੰ ਬੜੇ ਧਿਆਨ ਨਾਲ ਦੇਖਣਾ ਕਿ ਕਿਸ ਤਰ੍ਹਾਂ ਮੈਂ ਬਣਾਈ ਹੈ। ਕੋਈ ਤੜਕਾ ਤੁੜਕਾ ਨਹੀਂ ਲਗਾਇਆ, ਬਟ ਫਿਰ ਵੀ ਭਿੰਡੀ ਦੇਖੋ ਕਿੰਨੀ ਵਧੀਆ ਬਣੀ ਹੈ। ਉੱਪਰ ਮੈਂ ਪਾਇਆ ਪਨੀਰ ਬੱਚਿਆਂ ਨੂੰ ਖੁਸ਼ ਕਰਨ ਵਾਸਤੇ। ਚਾਹੇ ਤੁਸੀਂ ਕਰੀਮ ਪਾ ਸਕਦੇ ਹੋ, ਦਹੀਂ ਨੂੰ ਮੈਸ਼ ਕਰਕੇ ਅੱਛੀ ਤਰ੍ਹਾਂ ਪਾ ਸਕਦੇ ਹੋ, ਪਰ ਬੱਚੇ ਖੁਸ਼ ਹੋਣੇ ਚਾਹੀਦੇ ਨੇ ਤਾਂ ਕਿ ਦੇਖਦੇ ਹੀ ਦਿਲ ਕਰ ਲੇ ਕਿ ਫਟਾਫਟ ਖਾ ਲਈਏ। ਚਲੋ ਜੀ, ਸਟਾਰਟ ਕਰਦੇ ਹਾਂ ਰੈਸਪੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਜੋ ਰੈਸਪੀ ਬਣਾ ਰਹੀ ਹਾਂ, ਉਹ ਸਭ ਦੀ ਫੇਵਰੇਟ ਰੈਸਪੀ ਹੈ, ਸਭ ਨੂੰ ਬਹੁਤ ਪਸੰਦ ਹੈ। ਬੱਚੇ ਵੱਡੇ ਸਭ ਇਹ ਖੁਸ਼ ਹੋ ਕੇ ਖਾਂਦੇ ਨੇ। ਬਟ ਅੱਜ ਕੱਲ੍ਹ ਜੋ ਭਿੰਡੀ ਆ ਰਹੀ ਹੈ, ਬਹੁਤ ਹੀ ਵਧੀਆ ਫਰੈਸ਼ ਭਿੰਡੀ ਆਉਂਦੀ ਪਈ ਬਿਲਕੁਲ। ਦੇਖੋ, ਗਰਮੀਆਂ 'ਚ ਅਸੀਂ ਤਕਰੀਬਨ ਦੇਖਦੇ ਹਾਂ ਮੁਰਝਾਈ ਹੁੰਦੀ ਹੈ ਭਿੰਡੀ, ਪਰ ਅੱਜ ਕੱਲ੍ਹ ਠੰਡੇ ਮੌਸਮ ਵਿੱਚ ਇੰਨੀ ਵਧੀਆ ਭਿੰਡੀ ਆ ਰਹੀ ਹੈ ਨਾ, ਮਜ਼ਾ ਆ ਜਾਂਦਾ ਦੇਖ ਕੇ। ਔਰ ਬੜਾ ਦਿਲ ਕਰ ਰਿਹਾ ਸੀਗਾ ਕਿ ਅੱਜ ਭਿੰਡੀ ਦੀ ਰੈਸਪੀ ਸ਼ੇਅਰ ਕਰਾਂ ਤੁਹਾਡੇ ਨਾਲ। ਔਰ ਬਿਲਕੁਲ ਮੈਂ ਨਏ ਤਰੀਕੇ ਦੇ ਨਾਲ ਤੁਹਾਨੂੰ ਦੱਸ ਰਹੀ ਹਾਂ। ਤੁਸੀਂ ਭਿੰਡੀ ਨੂੰ ਬਹੁਤ ਤਰੀਕਿਆਂ ਨਾਲ ਬਣਾਇਆ ਹੈਗਾ ਔਰ ਬਹੁਤ ਮਜ਼ੇ ਵਾਲੀ ਵੀ ਬਣਦੀ ਹੋਏਗੀ, ਬਟ ਇਹ ਬਿਲਕੁਲ ਸਿੰਪਲ ਤਰੀਕਾ ਔਰ ਹੈਲਦੀ ਤਰੀਕਾ ਹੈ। ਬਿਲਕੁਲ ਇੱਕ ਵਾਰੀ ਦੇਖਣਾ ਮੇਰੀ ਰੈਸਪੀ ਨੂੰ, ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਔਰ ਇਹ ਦੇਖੋ, ਮੈਂ ਭਿੰਡੀ ਨੂੰ ਧੋ ਕੇ, ਸੁਕਾ ਕੇ ਅੱਛੀ ਤਰ੍ਹਾਂ ਇਸ ਤਰ੍ਹਾਂ ਕੱਟ ਲਿਆ, ਕਿਉਂਕਿ ਭਿੰਡੀ ਨੂੰ ਸੁਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹ 'ਚ ਮੋਇਸਚਰਾਈਜ਼ ਨਹੀਂ ਰਹਿਣਾ ਚਾਹੀਦਾ। ਅਗਰ ਗਿੱਲੀ ਗਿੱਲੀ ਭਿੰਡੀ ਅਸੀਂ ਬਣਾਵਾਂਗੇ ਤੇ ਉਹ ਲੇਸਲੀ ਜਿਹੀ ਬਣੇਗੀ। ਬਿਲਕੁਲ ਹੀ ਸੁਕਾ ਦੇਣਾ ਪਾਣੀ। ਅਗਰ ਤੁਸੀਂ ਧੁੱਪ 'ਚ ਰੱਖਣੀ ਹੈ, ਧੁੱਪ 'ਚ ਰੱਖ ਲਓ, ਕਿਸੇ ਕੱਪੜੇ ਨਾਲ ਪੂੰਝਣੀ ਹੈ, ਕੱਪੜੇ ਨਾਲ ਪੂੰਝ ਲਓ, ਬਟ ਇਹਦੇ ਤੇ ਪਾਣੀ ਨਹੀਂ ਹੋਣਾ ਚਾਹੀਦਾ। ਪਹਿਲੇ ਹੀ ਤੁਸੀਂ ਇਹਨੂੰ ਸੁੱਕੀ, ਜਿਹੜੀ ਸਾਬਤ ਹੁੰਦੀ ਭਿੰਡੀ, ਉਹਨੂੰ ਧੋ ਕੇ ਸੁਕਾ ਕੇ ਫਿਰ ਕੱਟਣਾ। ਅਗਰ ਕਈ ਇਸ ਤਰ੍ਹਾਂ ਕੱਟ ਲੈਂ ਕੱਟ ਕੇ ਧੋਂਦੇ ਨੇ ਨਾ, ਤਾਂ ਬਹੁਤ ਮੁਸ਼ਕਲ ਹੋ ਜਾਂਦਾ ਉਹਨਾਂ ਚੋਂ ਪਾਣੀ ਨਿਕਾਲਣਾ। ਤੇ ਅਸੀਂ ਹੁਣ ਸਭ ਤੋਂ ਪਹਿਲੇ ਅਸੀਂ ਇੱਕ ਡੋਂਗੇ ਦੇ ਵਿੱਚ ਭਿੰਡੀ ਨੂੰ ਪਾ ਦਾਂਗੇ। ਕੋਈ ਵੀ ਤੁਸੀਂ ਬਰਤਨ ਲੈ ਸਕਦੇ ਹੋ। ਮੈਂ ਅੱਜ ਅੱਧਾ ਕਿਲੋ ਭਿੰਡੀ ਲਈ ਹੈ। ਤੁਸੀਂ ਮਟੀਰੀਅਲ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ। ਅਗਰ ਤੁਸੀਂ ਜਿਹੜੀ ਚੀਜ਼ ਨਹੀਂ ਖਾਂਦੇ, ਉਹਨੂੰ ਸਕਿਪ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਭਿੰਡੀ ਨੂੰ ਅਸੀਂ ਪਾ ਲਿਆ ਇੱਕ ਡੋਂਗੇ ਦੇ ਵਿੱਚ। ਹੁਣ ਮੈਂ ਜਿਹੜੇ ਪਿਆਜ਼ ਤੇ ਟਮਾਟਰ, ਹਰੀ ਮਿਰਚ ਕੱਟੀ ਹੋਈ ਹੈ। ਇਹ ਦੇਖੋ ਜੀ, ਪਿਆਜ਼ ਮੈਂ ਮੋਟੇ-ਮੋਟੇ ਕੱਟੇ ਨੇ ਔਰ ਜਿਹੜੇ ਟਮਾਟਰ ਨੇ ਉਹ ਵੀ ਮੋਟੇ ਕੱਟੇ ਨੇ ਔਰ ਹਰੀ ਮਿਰਚ ਮੈਂ ਬਿਲਕੁਲ ਬਰੀਕ ਕੀਤੀ ਹੈ। ਅਸੀਂ ਸਾਰਾ ਕੁਝ ਇਹਦੇ ਵਿੱਚ ਪਾ ਦਾਂਗੇ ਭਿੰਡੀ ਦੇ ਵਿੱਚ।
ਬਹੁਤ ਹੀ ਵਧੀਆ ਤੇ ਹੈਲਦੀ ਤਰੀਕਾ ਔਰ ਬਿਲਕੁਲ ਸਿੰਪਲ ਤਰੀਕਾ। ਤੁਸੀਂ ਇਹਦੇ ਨਾਲ ਤੁਹਾਨੂੰ ਕੋਈ ਤੜਕੇ ਦੀ ਟੈਨਸ਼ਨ ਨਹੀਂ, ਕੁਛ ਨਹੀਂ ਹੈ। ਦੇਖੋ, ਹਰੀ ਮਿਰਚ ਵੀ ਪਾ ਦਿੱਤੀ ਹੈ। ਆਪਣੀ ਮਰਜ਼ੀ ਮੁਤਾਬਿਕ ਤੁਸੀਂ ਹਰੀ ਮਿਰਚ ਪਾਓਗੇ। ਅਗਰ ਤੁਸੀਂ ਜ਼ਿਆਦਾ ਕਰਾਰਾ ਖਾਂਦੇ ਹੋ ਤੇ ਮੈਂ ਤਿੰਨ ਮਿਰਚਾਂ ਪਾਈਆਂ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਵਧਾ ਘਟਾ ਵੀ ਸਕਦੇ ਹੋ। ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਜੋ ਜਾਏਗਾ ਇਹਦੇ ਵਿੱਚ ਜਵੈਣ, ਜਵੈਣ ਜ਼ਰੂਰ ਪਾਉਣਾ। ਜਵੈਣ ਦੇ ਨਾਲ ਜਿਹੜੀ ਭਿੰਡੀ ਹੈ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਤੁਸੀਂ ਅਨਾਰਦਾਨਾ ਜਾਂ ਅਮਚੂਰਨ ਕੋਈ ਵੀ ਪਾ ਸਕਦੇ ਹੋ, ਆਪਣੀ ਮਰਜ਼ੀ ਦਾ ਚੀਜ਼। ਮੈਂ ਅਨਾਰਦਾਨਾ ਪਾ ਰਹੀ ਹਾਂ ਅੱਜ। ਤੇ ਹੁਣ ਅਸੀਂ ਪਾਵਾਂਗੇ ਨਮਕ ਮਿਰਚ ਪਹਿਲੇ ਜਾਏਗਾ, ਥੋੜਾ ਜਿਹਾ ਜੀਰਾ ਹਲਕਾ ਜਿਹਾ। ਅਸੀਂ ਤੜਕੇ ਵਕਤ ਵੀ ਪਾਵਾਂਗੇ, ਬਟ ਇੱਥੇ ਵੀ ਪਾਣਾ ਸੀ। ਔਰ ਸੁੱਕਾ ਧਨੀਆ ਪਾਵਾਂਗੇ। ਹੁਣ ਲੋੜ ਮੁਤਾਬਿਕ ਮਸਾਲੇ ਪਾਣੇ ਨੇ ਤੁਸੀਂ ਆਪਣੀ ਮਰਜ਼ੀ ਨਾਲ। ਠੀਕ ਹੈ ਜੀ। ਸੁੱਕਾ ਧਨੀਆ ਪਾਤਾ। ਹੁਣ ਜਾਏਗਾ ਨਮਕ। ਨਮਕ ਵੀ ਤੁਸੀਂ ਆਪਣੀ ਇੱਛਾ ਮੁਤਾਬਿਕ ਪਾਣਾ, ਕੋਈ ਘੱਟ ਖਾਂਦਾ, ਕੋਈ ਜ਼ਿਆਦਾ ਖਾਂਦਾ, ਕੋਈ ਲਾਈਟ ਬਿਲਕੁਲ ਖਾਂਦਾ, ਉਸ ਹਿਸਾਬ ਨਾਲ ਆਪਣਾ ਪਾਣਾ ਤੁਸੀਂ। ਹੁਣ ਜਾਏਗੀ ਹਲਦੀ ਔਰ ਨਾਲ ਹੀ ਜਾਏਗੀ ਦੇਗੀ ਮਿਰਚ। ਇਸ ਤੋਂ ਬਾਅਦ ਅਸੀਂ ਹੁਣ ਪਾਵਾਂਗੇ ਜੋ ਮੇਨ ਹੈ ਚੀਜ਼, ਉਹ ਪਾਣੇ ਨੇ ਅਸੀਂ ਦੋ ਚਮਚ ਦਹੀਂ ਦੇ। ਠੀਕ ਹੈ ਜੀ। ਦਹੀਂ ਦੇ ਦੋ ਚਮਚ ਪਾਉਣ ਤੋਂ ਬਾਅਦ ਇਹਨੂੰ ਹੱਥਾਂ ਦੇ ਨਾਲ ਹਲਕਾ ਹਲਕਾ ਮਿਕਸ ਕਰ ਲੈਣਾ। ਠੀਕ ਹੈ ਜੀ। ਅਗਰ ਕਿਸੇ ਸਪੂਨ ਦੀ ਹੈਲਪ ਨਾਲ ਕਰਨਾ, ਸਪੂਨ ਨਾਲ ਕਰ ਲਓ। ਅਗਰ ਇਸ ਤਰ੍ਹਾਂ ਹੀ ਕਰਨਾ ਹੱਥਾਂ ਨਾਲ, ਤੇ ਹੱਥਾਂ ਨਾਲ ਵੀ ਕਰ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਰੈਸਪੀ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਬਣਾ ਕੇ ਦੇਖਣਾ। ਇਸ ਤਰ੍ਹਾਂ ਅੱਛੀ ਤਰ੍ਹਾਂ ਮਿਕਸ ਕਰਨਾ, ਚਾਹੇ ਤੁਹਾਡੇ ਦੋ ਤਿੰਨ ਮਿੰਟ ਲੱਗ ਵੀ ਜਾਣ ਤੇ ਕੋਈ ਦਿੱਕਤ ਨਹੀਂ, ਪਰ ਮਿਕਸ ਜ਼ਰੂਰ ਅੱਛੀ ਤਰ੍ਹਾਂ ਕਰਨਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਵਾਲੀ। ਅਗਰ ਤੁਸੀਂ ਤੰਦੂਰੀ ਫੁਲਕਾ, ਮੱਕੀ ਦੀ ਰੋਟੀ, ਅੱਜ ਕੱਲ੍ਹ ਵੈਸੇ ਵੀ ਸਰਦੀ ਵਿੱਚ ਮੱਕੀ ਦੀ ਰੋਟੀ ਜ਼ਿਆਦਾ ਚੱਲਦੀ ਹੈ, ਪੂੜੀ ਨਾਲ ਖਾਓ, ਫੁਲਕੇ ਨਾਲ ਖਾਓ, ਜਿਸ ਤਰ੍ਹਾਂ ਮਰਜ਼ੀ ਤੁਸੀਂ ਖਾਓ। ਇਹਦੇ ਨਾਲ ਚਾਵਲਾਂ ਨਾਲ ਵੀ ਖਾ ਸਕਦੇ ਹੋ, ਬਟ ਬਹੁਤ ਹੀ ਜ਼ਿਆਦਾ ਟੇਸਟੀ ਆਉਂਦੇ ਹੈ। ਇਹ ਦੇਖੋ ਜੀ, ਹੁਣ ਅਸੀਂ ਇੱਕ ਕੜਾਈ ਰੱਖਾਂਗੇ। ਅਸੀਂ ਜ਼ਿਆਦਾ ਦੇਰ ਨਹੀਂ ਰੱਖਣਾ, ਕਿਉਂਕਿ ਅਸੀਂ ਨਮਕ ਪਾਤਾ ਤੇ ਨਮਕ ਜਿਹੜਾ ਪਾਣੀ ਹਮੇਸ਼ਾ ਛੱਡ ਦਿੰਦਾ, ਤੇ ਅਸੀਂ ਭਿੰਡੀ ਵਿੱਚ ਪਾਣੀ ਨਹੀਂ ਛੱਡਣਾ। ਤੇ ਅਸੀਂ ਹੁਣ ਇਹਨੂੰ ਨਾਲ ਹੀ ਸਾਈਡ ਤੇ ਰੱਖ ਕੇ ਤੇ ਨਾਲ ਹੀ ਅਸੀਂ ਤੜਕੇ ਦੀ ਤਿਆਰੀ ਕਰਾਂਗੇ। ਠੀਕ ਹੈ ਜੀ। ਹਾਂਜੀ, ਮੈਂ ਕੜਾਈ ਦੇ ਵਿੱਚ ਇੱਕ ਕੜਛੀ ਤੇਲ ਦੀ ਪਾਤੀ ਹੈ ਔਰ ਅਸੀਂ ਇਹਨੂੰ ਅੱਛੀ ਤਰ੍ਹਾਂ ਪਹਿਲੇ ਗਰਮ ਕਰਾਂਗੇ।
ਅੱਛੀ ਤਰ੍ਹਾਂ ਤੇਲ ਨੂੰ ਗਰਮ ਹੋਏਗਾ, ਫਿਰ ਹੀ ਅਗਲਾ ਪ੍ਰੋਸੈਸ ਸ਼ੁਰੂ ਕਰਨਾ। ਔਰ ਪੌਣੀ ਦੀ ਸਹਾਇਤਾ ਦੇ ਨਾਲ ਤੁਸੀਂ ਬਣਾਉਣਾ, ਕੜਛੀ ਨਹੀਂ ਲੈਣੀ, ਕਿਉਂਕਿ ਜਿਹੜੀ ਭਿੰਡੀ ਹੈ ਨਾ, ਉਹ ਫਿਸ ਜਾਂਦੀ ਹੈ ਕੜਛੀ ਦੇ ਨਾਲ। ਪੌਣੀ ਜਾਂ ਪਲਟਾ ਲੈਣਾ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਪਾਣਾ ਜੀਰਾ ਔਰ ਨਾਲ ਹੀ ਅਸੀਂ ਪਾ ਦਾਂਗੇ ਲਸਣ। ਅਸੀਂ ਬਿਲਕੁਲ ਮੈਸ਼ ਕਰ ਲਿਆ ਲਸਣ ਨੂੰ। ਲਸਣ ਮੋਟਾ ਮੋਟਾ ਨਹੀਂ ਪਾਣਾ, ਕਿਉਂਕਿ ਇਹਦੇ 'ਚ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਜਦੋਂ ਅਸੀਂ ਇਹਨੂੰ ਅੱਛੀ ਤਰ੍ਹਾਂ ਕੁੱਟ ਲੈਂਦੇ ਹਾਂ ਜਾਂ ਪੀਸ ਲੈਂਦੇ ਹਾਂ, ਠੀਕ ਹੈ। ਮਿਕਸੀ 'ਚ ਵੀ ਕਰ ਸਕਦੇ ਹੋ ਤੁਸੀਂ, ਦੋਹਰੀ ਡੰਡੇ 'ਚ ਵੀ ਕਰ ਸਕਦੇ ਹੋ। ਲਸਣ ਦੇਖੋ ਲਾਲ ਹੋ ਗਿਆ ਤੇ ਹੁਣ ਅਸੀਂ ਨਾਲ ਹੀ ਜਿਹੜੀ ਭਿੰਡੀ ਤਿਆਰ ਕੀਤੀ ਹੈ, ਅਸੀਂ ਸਾਰਾ ਮਟੀਰੀਅਲ ਵਿੱਚ ਪਾ ਦਾਂਗੇ। ਬਿਲਕੁਲ ਸਿਮ ਤੇ ਰੱਖਣਾ ਗੈਸ ਨੂੰ, ਕਿਉਂਕਿ ਅਸੀਂ ਇਹਦੇ 'ਚ ਪਾਣੀ ਤੇ ਪਾਣਾ ਨਹੀਂ ਔਰ ਇਹਨੂੰ ਹਲਕੇ ਹਲਕੇ ਸੇਕ ਤੇ ਬਣਾਉਣਾ। ਕੋਈ ਤੜਕਾ ਲਗਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ। ਅੱਛੀ ਤਰ੍ਹਾਂ ਇਹਨੂੰ ਪਹਿਲਾਂ ਮਿਕਸ ਕਰ ਲਓ ਤਾਂ ਕਿ ਜਿਹੜਾ ਲਸਣ ਹੈ ਸਾਰੀਆਂ ਭਿੰਡੀਆਂ 'ਚ ਮਿਕਸ ਹੋ ਜਾਏ। ਲਸਣ ਦੀ ਖੁਸ਼ਬੂ ਇੰਨੀ ਵਧੀਆ ਇਹਦੇ 'ਚ ਆਉਂਦੀ ਹੈ ਤੇ ਜ਼ਰੂਰ ਪਾਉਣਾ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੁਣ ਅਸੀਂ ਦੋ ਤਿੰਨ ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ ਤਾਂ ਕਿ ਜਿਹੜੀ ਇਹਦੀ ਲੇਸ ਹੈ ਖਤਮ ਹੋ ਜਾਏ। ਬਿਲਕੁਲ ਬਿਲਕੁਲ ਦੋ ਜਾਂ ਤਿੰਨ ਮਿੰਟ ਵਾਸਤੇ ਇਹਨੂੰ ਢੱਕਣਾ। ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ, ਠੀਕ ਹੈ ਜੀ। ਹਾਂਜੀ, ਤਿੰਨ ਮਿੰਟ ਹੋ ਗਏ ਨੇ। ਹੁਣ ਅਸੀਂ ਚੈੱਕ ਕਰਾਂਗੇ ਭਿੰਡੀ ਨੂੰ, ਕਿਉਂਕਿ ਲੇਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੁੰਦਾ ਤੇ ਜਦ ਤੱਕ ਲੇਸ ਨਾ ਖਤਮ ਹੋਵੇ, ਉਦ ਤੱਕ ਭਿੰਡੀ ਵਧੀਆ ਨਹੀਂ ਬਣਦੀ। ਇਹ ਦੇਖੋ ਜੀ, ਬਿਲਕੁਲ ਲੇਸ ਖਤਮ ਹੋ ਗਈ ਇਹਦੀ। ਦੋ ਤਿੰਨ ਮਿੰਟ ਵਾਸਤੇ ਇਹਨੂੰ ਢੱਕ ਦੋ ਨਾ, ਆਪਣੇ ਆਪ ਮਸਾਲੇ ਦੇ ਵਿੱਚ ਇਹਦੀ ਲੇਸ ਖਤਮ ਹੋ ਜਾਂਦੀ ਹੈ। ਔਰ ਭਿੰਡੀ ਦੇਖੋ ਕਿੰਨੀ ਵਧੀਆ, ਇੰਨੀ ਖੁਸ਼ਬੂ ਆ ਰਹੀ ਹੈ ਨਾ ਇਹਦੀ। ਹੁਣ ਅਸੀਂ ਜਿਹੜੀਆਂ ਤਿੰਨ ਚਾਰ ਚੀਜ਼ਾਂ ਰਹਿ ਗਈਆਂ ਨੇ, ਅਸੀਂ ਉਹ ਵੀ ਵਿੱਚ ਪਾਵਾਂਗੇ। ਥੋੜਾ ਜਿਹਾ ਹਲਕਾ ਜਿਹਾ ਸੇਕ ਤੁਸੀਂ ਤੇਜ਼ ਕਰ ਸਕਦੇ ਹੋ ਇੱਥੇ ਆ ਕੇ, ਕਿਉਂਕਿ ਹੁਣ ਅਸੀਂ ਇਹਨੂੰ ਭੁੰਨਣਾ ਹੈ, ਅਸੀਂ ਇਹਨੂੰ ਢੱਕਣਾ ਨਹੀਂ, ਠੀਕ ਹੈ ਜੀ। ਔਰ ਨਾਲ ਚੈੱਕ ਕਰ ਲਓ ਕਿੰਨੀ ਕੁ ਭਿੰਡੀ ਗਲ ਗਈ। ਥੋੜੀ ਜਿਹੀ ਅਜੇ ਕਸਰ ਹੈਗੀ ਹੈ, ਬਟ ਅਸੀਂ ਇਹਨੂੰ ਅਜੇ ਭੁੰਨਾਂਗੇ, ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਜਿਹੜਾ ਕਿ ਅਸੀਂ ਪਹਿਲੇ ਨਹੀਂ ਪਾਇਆ, ਕਿਉਂਕਿ ਹੁਣ ਭਿੰਡੀ ਬਣਨ ਵਾਲੀ ਹੈ ਤੇ ਅਸੀਂ ਹੁਣ ਇਹਦੀ ਤਿਆਰੀ ਕਰਨੀ ਹੈ। ਬਿਲਕੁਲ ਗਰਮ ਮਸਾਲੇ ਤੋਂ ਬਾਅਦ ਅਸੀਂ ਪਾਵਾਂਗੇ, ਤੁਸੀਂ ਚਾਟ ਮਸਾਲਾ ਪਾ ਸਕਦੇ ਹੋ, ਕਿਚਨ ਕਿੰਗ ਮਸਾਲਾ ਪਾ ਸਕਦੇ ਹੋ, ਪਾਓ ਭਾਜੀ ਮਸਾਲਾ ਪਾ ਸਕਦੇ ਹੋ, ਬਟ ਪਾਣਾ ਤੁਸੀਂ ਜ਼ਰੂਰ ਹੈ। ਮੈਂ ਪਾ ਰਹੀ ਹਾਂ ਪਾਓ ਭਾਜੀ ਮਸਾਲਾ। ਮਸਾਲਾ ਜ਼ਰੂਰ ਕੋਈ ਨਾ ਕੋਈ ਪਾਣਾ, ਚਾਟ ਮਸਾਲਾ ਪਾਣਾ ਉਹ ਪਾ ਸਕਦੇ ਹੋ। ਤੇ ਨਾਲ ਹੀ ਅਸੀਂ ਪਾ ਦਾਂਗੇ ਧਨੀਆ, ਖੂਬ ਸਾਰਾ ਧਨੀਆ ਜ਼ਰੂਰ ਪਾਣਾ, ਕਿਉਂਕਿ ਧਨੀਆ ਦੇ ਨਾਲ ਹੀ ਟੇਸਟ ਇਹਦਾ ਬਹੁਤ ਵਧੀਆ ਬਣ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਵੀ ਮਾਰਕੀਟ ਬਹੁਤ ਆਇਆ ਹੋਇਆ, ਪਰ ਖੁੱਲਾ ਡੁੱਲਾ ਧਨੀਆ ਪਾਓ। ਧਨੀਏ ਧਨੀਏ ਦਾ ਆਪਣਾ ਹੀ ਟੇਸਟ ਹੁੰਦਾ ਸਬਜ਼ੀ ਦੇ ਵਿੱਚ, ਇਹਨੇ ਸਬਜ਼ੀ ਨੂੰ ਹੋਰ ਟੇਸਟ ਬਣਾ ਦੇਣਾ। ਦੇਖੋ ਜੀ, ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆ ਗਿਆ। ਹੁਣ ਅਸੀਂ ਪਾਵਾਂਗੇ ਇੱਕ ਚਮਚ ਦੇਸੀ ਘਿਓ। ਅਗਰ ਤੁਸੀਂ ਨਹੀਂ ਪਾਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ, ਬਟ ਮੱਖਣ ਪਾ ਲਓ ਬੇਸ਼ੱਕ, ਪਰ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ ਸਬਜ਼ੀ ਦਾ। ਸਿਰਫ ਇੱਕ ਚਮਚ ਪਾਣਾ, ਜ਼ਿਆਦਾ ਨਹੀਂ ਪਾਣਾ, ਕਿਉਂਕਿ ਅਸੀਂ ਆਲਰੇਡੀ ਪਹਿਲੇ ਤੇਲ ਪਾ ਚੁੱਕੇ ਹਾਂ, ਫਿਰ ਜ਼ਿਆਦਾ ਹੋ ਜਾਏਗਾ। ਇਹ ਦੇਖੋ ਜੀ, ਹੁਣ ਜਰਾ ਵੀ ਲੇਸ ਨਹੀਂ ਰਹੀ। ਦੇਖੋ, ਪਹਿਲੇ ਇੰਨੀ ਲੇਸ ਸੀ, ਹੁਣ ਜਰਾ ਨਹੀਂ ਹੈਗੀ ਲੇਸ। ਤੇ ਹੁਣ ਅਸੀਂ ਇਹਨੂੰ ਸਿਮ ਤੇ ਪੱਕਣ ਦੇਵਾਂਗੇ, ਬਟ ਅਸੀਂ ਇਹਨੂੰ ਢੱਕਣਾ ਨਹੀਂ, ਠੀਕ ਹੈ ਜੀ, ਕਿਉਂਕਿ ਸਾਡੀ ਹੁਣ ਲੇਸ ਖਤਮ ਹੋ ਗਈ ਇਹਦੀ। ਤੇ ਹੁਣ ਇਹਨੂੰ ਅਸੀਂ ਮੱਠੇ ਮੱਠੇ ਸੇਕ ਤੇ ਬਣਨ ਦੇਵਾਂਗੇ। ਸਾਰਾ ਸਮਾਨ ਅਸੀਂ ਪਾ ਦਿੱਤਾ, ਹੁਣ ਅਸੀਂ ਇਹਦੇ 'ਚ ਕੁਝ ਨਹੀਂ ਪਾਣਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ, ਔਰ ਤੁਸੀਂ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨਾਲ ਬਣਾ ਕੇ ਦੇਖਣਾ। ਹਾਂਜੀ, ਭਿੰਡੀ ਨੂੰ ਨਾਲ ਨਾਲ ਹਿਲਾਈ ਜਾਣਾ ਹੈ, ਇਹ ਨਾ ਹੋਵੇ ਕਿ ਉਹ ਨੀਚੇ ਨੀਚੇ ਪੱਕ ਜਾਵੇ ਔਰ ਉੱਪਰ ਉੱਪਰ ਕੱਚੀ ਰਹਿ ਜਾਵੇ। ਇਹਨੂੰ ਹਮੇਸ਼ਾ ਥੋੜੀ ਥੋੜੀ ਹਿਲਾਉਂਦੇ ਰਹਿਣਾ ਚਾਹੀਦਾ ਦੋ ਦੋ ਮਿੰਟ ਬਾਅਦ। ਜਦੋਂ ਤੁਹਾਡੀ ਭਿੰਡੀ ਹੈ ਗਲ ਜਾਂਦੀ ਹੈ ਤੇ ਫਿਰ ਤੁਸੀਂ ਉਤਾਰ ਲਓ ਬਸ। ਇਹ ਦੇਖ ਲਓ, ਨੀਚੇ ਬਿਲਕੁਲ ਵੀ ਨਹੀਂ ਲੱਗ ਰਹੀ। ਬਿਲਕੁਲ ਸਿਮ ਤੇ ਬਣਾਓਗੇ ਨਾ ਤੇ ਕੋਈ ਦਿੱਕਤ ਨਹੀਂ ਆਣੀ। ਅਗਰ ਨੋਨ ਸਟਿਕ 'ਚ ਬਣਾਉਣਾ ਚਾਹੁੰਦੇ, ਨੋਨ ਸਟਿਕ 'ਚ ਬਣਾ ਲਓ। ਮੈਂ ਵੀ ਵੈਸੇ ਨੋਨ ਸਟਿਕ 'ਚ ਹੀ ਬਣਾ ਰਹੀ ਹਾਂ। ਤੇ ਆਪਾਂ ਭਿੰਡੀ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ, ਅਜੇ ਵੀ ਥੋੜੀ ਜਿਹੀ ਕਸਰ ਹੈਗੀ, ਕਿਉਂਕਿ ਮੌਸਮ ਚੇਂਜ ਹੋ ਗਿਆ ਨਾ, ਤੇ ਹੁਣ ਥੋੜੀ ਭਿੰਡੀ ਵੀ ਸਖਤ ਹੋਣ ਲੱਗ ਗਈ। ਠੰਡ ਠੰਡ ਦੇ ਵਿੱਚ ਹੋ ਜਾਂਦੀ ਹੈ, ਔਰ ਗਰਮੀਆਂ 'ਚ ਜਿਹੜੀ ਭਿੰਡੀ ਆਉਂਦੀ ਉਹ ਬੜੀ ਜਲਦੀ ਨਰਮ ਹੋ ਜਾਂਦੀ ਹੈ ਤਾਂ ਪੱਕ ਵੀ ਜਾਂਦੀ ਹੈ। ਤੇ ਹੁਣ ਅਸੀਂ ਦੋ ਕੁ ਮਿੰਟ ਅਜੇ ਹੋਰ ਲੱਗਣਗੇ, ਬਟ ਇਹਦੇ ਤੇ ਢੱਕਣ ਨਹੀਂ ਦੇਣਾ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਕਿਉਂਕਿ ਲੇਸ ਫਿਰ ਛੱਡ ਜਾਏਗੀ ਅਗਰ ਤੁਸੀਂ ਢੱਕਣ ਦੋਗੇ। ਪਹਿਲੇ ਅਸੀਂ ਲੇਸ ਸੁਕਾ ਲਈਏ, ਜਦੋਂ ਅਸੀਂ ਫਿਰ ਉਹਨੂੰ ਕਵਰ ਕਰਦੇ ਹਾਂ ਤੇ ਲੇਸ ਫਿਰ ਹੋ ਜਾਂਦੀ ਹੈ, ਬਟ ਅਸੀਂ ਲੇਸ ਨਹੀਂ ਰਹਿਣ ਦੇਣੀ ਵਿੱਚ, ਠੀਕ ਹੈ ਜੀ? ਤਾਂ ਹੀ ਸੁੱਕੀ ਸੁੱਕੀ ਭਿੰਡੀ ਸਵਾਦ ਲੱਗੇਗੀ ਸਾਨੂੰ। ਅਗਰ ਤੁਸੀਂ ਢੱਕ ਕੇ ਬਣਾਉਣਾ ਚਾਹੁੰਦੇ ਹੋ, ਬਣਾ ਲਓ, ਬਟ ਲੇਸ ਦਾ ਬਹੁਤ ਧਿਆਨ ਰੱਖਣਾ ਕਿ ਲੇਸ ਨਾ ਛੱਡੇ। ਤੇ ਦੋ ਦੋ ਮਿੰਟ ਬਾਅਦ ਤੁਸੀਂ ਹਿਲਾਈ ਵੀ ਜਾਣਾ ਇਹਨੂੰ।
ਅਜੇ ਥੋੜੀ ਜਿਹੀ ਕਸਰ ਹੈਗੀ ਇਹਦੇ 'ਚ, ਕਿਉਂਕਿ ਅੱਛੀ ਤਰ੍ਹਾਂ ਗਲ ਜਾਵੇ ਤਾਂ ਹੀ ਸਵਾਦ ਆਉਂਦਾ ਭਿੰਡੀ ਦਾ। ਜੇ ਕੱਚੀ ਕੱਚੀ ਰਹਿ ਜਾਵੇ ਤਾਂ ਫਿਰ ਭਿੰਡੀ ਸਵਾਦ ਨਹੀਂ ਲੱਗਦੀ। ਠੀਕ ਹੈ ਜੀ, ਅਸੀਂ ਦੋ ਮਿੰਟ ਹੋਰ ਵੇਟ ਕਰਾਂਗੇ। ਹਾਂਜੀ, ਹੁਣ ਤੁਸੀਂ ਭਿੰਡੀ ਨੂੰ ਇੱਕ ਪੀਸ ਨੂੰ ਮੂੰਹ 'ਚ ਪਾ ਕੇ ਚੈੱਕ ਕਰ ਸਕਦੇ ਹੋ। ਇੱਕ ਤਾਂ ਨਮਕ, ਇੱਕ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਭਿੰਡੀ ਗਲ ਗਈ ਹੈ ਜਾਂ ਨਹੀਂ, ਔਰ ਨਾਲ ਹੀ ਤੁਹਾਡਾ ਨਮਕ ਵੀ ਚੈੱਕ ਹੋ ਜਾਏਗਾ, ਤਾਂ ਕਿ ਅਸੀਂ ਭਿੰਡੀ ਦੇ ਸੇਕ ਨੂੰ ਘੱਟ ਕਰ ਸਕਦੇ ਹਾਂ। ਹਾਂਜੀ, ਭਿੰਡੀ ਬਿਲਕੁਲ ਸਾਡੀ ਗਲ ਗਈ ਹੈ। ਥੋੜਾ ਜਿਹਾ ਨਮਕ ਮੈਨੂੰ ਲਾਈਟ ਲੱਗ ਰਿਹਾ ਔਰ ਆਪਾਂ ਹੁਣ ਇੱਥੇ ਨਮਕ ਪਾ ਲਾਂਗੇ, ਕਿਉਂਕਿ ਦੇਖੋ ਘੱਟ ਦਾ ਤੇ ਸੋਲੂਸ਼ਨ ਹੈਗਾ, ਪਰ ਜਦੋਂ ਜ਼ਿਆਦਾ ਪੈ ਜਾਏ ਨਾ, ਫਿਰ ਉਹਦਾ ਕੋਈ ਸੋਲੂਸ਼ਨ ਨਹੀਂ ਹੁੰਦਾ। ਇਸ ਵਾਸਤੇ ਪਹਿਲੇ ਨਾਰਮਲ ਹੀ ਰੱਖੋ। ਕਈ ਬਹੁਤ ਘੱਟ ਨਮਕ ਖਾਂਦੇ ਨੇ ਔਰ ਇਸ ਵਾਸਤੇ ਪਹਿਲੇ ਥੋੜਾ ਹੀ ਪਾਣਾ, ਬਾਅਦ ਵਿੱਚ ਜੇ ਜ਼ਰੂਰਤ ਪਵੇ ਤਾਂ ਥੋੜਾ ਹੋਰ ਪਾ ਲਓ। ਮੈਂ ਹੁਣ ਥੋੜਾ ਜਿਹਾ ਨਮਕ ਹਲਕਾ ਜਿਹਾ ਪਾਉਣ ਲੱਗੀ ਹਾਂ। ਬਾਕੀ ਬਹੁਤ ਹੀ ਟੇਸਟੀ ਬਣੀ ਹੈ। ਥੋੜੇ ਨਮਕ ਕਰਕੇ ਲੱਗ ਰਿਹਾ, ਹਲਕਾ ਜਿਹਾ ਨਮਕ ਪਾਵਾਂਗੀ, ਜ਼ਿਆਦਾ ਨਹੀਂ। ਤੁਸੀਂ ਵੀ ਇਸ ਕੰਡੀਸ਼ਨ 'ਚ ਆ ਕੇ ਚੈੱਕ ਕਰ ਸਕਦੇ ਹੋ ਨਮਕ ਨੂੰ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ ਤੇ ਸਾਡੀ ਭਿੰਡੀ ਹੋ ਗਈ ਹੈ ਬਿਲਕੁਲ ਤਿਆਰ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿਵੇਂ ਦੀ ਲੱਗ ਰਹੀ ਹੈ ਭਿੰਡੀ, ਕਿਉਂਕਿ ਪਲੇਟ 'ਚ ਪਾਉਣ ਨਾਲ ਹੀ ਪਤਾ ਲੱਗਦਾ ਹੈ ਕਿ ਕਿਹੜੀ ਚੀਜ਼ ਅਸੀਂ ਕਿਸ ਤਰ੍ਹਾਂ ਬਣਾਈ ਹੈ। ਠੀਕ ਹੈ ਜੀ, ਇੱਕ ਵਾਰੀ ਜ਼ਰੂਰ ਇਸ ਰੈਸਪੀ ਨਾਲ ਬਣਾਉਣਾ। ਬਿਲਕੁਲ ਸਿੰਪਲ ਰੈਸਪੀ ਹੈ, ਕੋਈ ਤੁਹਾਨੂੰ ਤੜਕੇ ਨਹੀਂ ਲਗਾਉਣੇ ਪੈਣੇ, ਕੋਈ ਕੁਛ ਨਹੀਂ। ਆਰਾਮ ਨਾਲ ਰੱਖ ਦਿਓ ਔਰ ਬਣਦੀ ਰਹੇਗੀ ਆਪਣੇ ਆਪ। ਚਲੋ ਜੀ, ਮੈਂ ਪਲੇਟ 'ਚ ਕੱਢ ਕੇ ਦਿਖਾ ਰਹੀ ਹਾਂ ਤੁਹਾਨੂੰ। ਪਲੇਟ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਡੈਕੋਰੇਸ਼ਨ ਕਰ ਸਕਦੇ ਹੋ, ਉੱਪਰ ਮਲਾਈ ਪਾ ਦਿਓ, ਕਰੀਮ ਪਾ ਲਓ, ਜੋ ਮਰਜ਼ੀ ਪਾਓ। ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਜੋ ਮਰਜ਼ੀ ਤੁਸੀਂ ਪਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਲੇਟ 'ਚ ਪਾ ਕੇ। ਹਾਂਜੀ, ਤੁਸੀਂ ਦੇਖੋ, ਮੈਂ ਭਿੰਡੀ ਨੂੰ ਪਲੇਟ 'ਚ ਪਾਤਾ ਔਰ ਉੱਪਰ ਰੱਖ ਦਿੱਤੀਆਂ ਨੇ ਹਰੀਆਂ ਮਿਰਚਾਂ। ਹੁਣ ਅਸੀਂ ਇਹਦੇ ਉੱਤੇ ਪਾ ਦਾਂਗੇ ਥੋੜਾ ਜਿਹਾ ਪਨੀਰ ਭੋਰ ਕੇ ਅੱਛੀ ਤਰ੍ਹਾਂ, ਚਾਹੇ ਤੁਸੀਂ ਕੱਦੂਕਸ ਕਰਕੇ ਪਾ ਲਓ, ਔਰ ਬੱਚਿਆਂ ਨੂੰ ਇਸ ਤਰ੍ਹਾਂ ਡੈਕੋਰੇਸ਼ਨ ਕਰਕੇ ਦਿਓਗੇ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇਹ ਦੇਖੋ ਜੀ, ਪਿਆਜ਼ ਕਿੰਨੇ ਵਧੀਆ ਲੱਗ ਰਹੇ ਨੇ, ਵੱਡੇ ਵੱਡੇ ਕੱਟੇ ਹੋਏ ਨੇ, ਔਰ ਟਮਾਟਰ ਦੇਖੋ, ਬਹੁਤ ਹੀ ਟੇਸਟੀ ਲੱਗਦੇ ਨੇ। ਜਦੋਂ ਤੁਸੀਂ ਇਸ ਰੈਸਪੀ ਨੂੰ ਇੱਕ ਵਾਰੀ ਬਣਾ ਕੇ ਦੇਖੋਗੇ ਤਾਂ ਬਹੁਤ ਹੀ ਸਵਾਦ ਔਰ ਬੱਚੇ ਖੁਸ਼ ਹੋ ਕੇ ਖਾਣਗੇ, ਬਾਰ-ਬਾਰ ਡਿਮਾਂਡ ਕਰਨਗੇ। ਹਰੀ ਮਿਰਚ ਸਿਰਫ ਵੱਡਿਆਂ ਵਾਸਤੇ ਰੱਖਣੀ, ਛੋਟੇ ਬੱਚੇ ਤਾਂ ਤੁਹਾਨੂੰ ਪਤਾ ਖਾਂਦੇ ਹੀ ਨਹੀਂ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।